ਖੇਡਿਆ ਜਾ ਰਿਹਾ ਹੈ।
ਲੈ ਵੀ ਰੁਪਿੰਦਰ, ਦੁਨੀਆ ਚਾਹੁੰਦੀ ਹੈ ਵੀ ਦੁੱਲਾ ਕਿਤੇ ਗਰਾਊਂਡ ਦੇ ਵਿੱਚ ਆ ਜਾਵੇ।
ਸੈਕਿੰਡ ਹਾਫ ਦੀ ਖੇਡ। ਬੱਗੇ ਪਿੰਡ ਵਾਲੇ ਦੁੱਲੇ ਨੂੰ ਬੇਨਤੀ ਕਰਾਂਗੇ, ਸਾਰੇ ਦਰਸ਼ਨ ਕਰਨਾ ਚਾਹੁੰਦੇ ਆ, ਸਾਰੇ ਦੇਖਣਾ ਚਾਹੁੰਦੇ ਆ, ਜਿਹੜੇ ਜਿਹੜੇ ਪਿਆਰ ਕਰਦੇ ਦੁੱਲੇ ਨੂੰ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਬੱਗੇ ਪਿੰਡ ਵਾਲਾ ਦੁੱਲਾ ਅੱਜ ਟਾਂਡਾ ਰਾਮ ਸਹਾਇ ਦੇ ਵਿੱਚ ਐਸਪੀ ਲਾਹੌਰੀਏ ਦੇ ਨਾਲ ਯਾਰੀਆਂ ਪੁਗਾਉਣ ਦੇ ਲਈ ਪੁੱਜਾ ਹੋਇਆ ਹੈ ਔਰ ਇਹ ਪਿਛਲੇ ਤੋਂ ਪਿਛਲੇ ਸਾਲ ਵੀ ਪੁੱਜਾ ਸੀਗਾ। ਇਹ ਮਾਣ ਬਖਸ਼ਿਆ ਮੇਰੇ ਮਿੱਤਰੋ ਔਰ ਹਜੇ ਥੋੜੇ ਦਿਨ ਹੋਏ ਹੈ ਔਰ ਪਾਊ ਪੰਜਾਬ ਦੇ ਖੇਡ ਮੈਦਾਨਾਂ ਦੇ ਵਿੱਚ ਕਬੱਡੀਆਂ ਤੇ ਗੱਲਾਂ ਹੋਣਗੀਆਂ ਵੱਖਰੀਆਂ ਇਸ ਨੌਜਵਾਨ ਦੀ ਖੇਡ ਦੀਆਂ। ਇਹ ਪੰਮੇ ਗਾਂਧਰਾਂ ਵਾਲੇ ਦਾ ਚੰਡਿਆ ਹੋਇਆ ਹੈ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੁੱਜਿਆ ਹੈ। ਦੁਨੀਆ ਦਾ ਟੌਪਰ ਹੈ। ਇੱਕ ਵਾਰੀ ਫੇਰ ਤਾੜੀਆਂ ਮਾਰ ਕੇ ਇਸ ਨੌਜਵਾਨ ਨੂੰ ਮੇਰੇ ਵੀਰੋ ਸਵਾਗਤ ਕਰੀਏ, ਜੀ ਆਇਆਂ ਨੂੰ ਕਰੀਏ। ਬੱਗੇ ਪਿੰਡ ਵਾਲੇ ਰੇਸ਼ਮ ਸਿੰਘ ਦਾ ਪੁੱਤਰ ਇਹ ਦੁੱਲਾ ਅੱਜ ਦੇ kabaddi ਕੱਪ ਦੇ ਬਲਵੀਰ ਸਿੰਘ ਪੁੱਜਿਆ ਹੈ। ਬਹੁਤ ਬਹੁਤ ਸਤਿਕਾਰ ਕਰਦੇ ਆ। ਲੈ ਵੀ ਦੁੱਲਿਆ, ਜੀ ਆਇਆਂ ਨੂੰ ਆ ਤੇਰਾ ਪੰਜਾਬ ਦੀ ਧਰਤੀ ਤੇ ਔਰ ਲੋਕ ਤੈਨੂੰ ਪਿਆਰ ਕਰਦੇ ਆ, ਲੋਕ ਤੈਨੂੰ ਚਾਹੁੰਦੇ ਆ, ਲੋਕ ਤੈਨੂੰ ਉਡੀਕਦੇ ਸੀਗੇ ਵੀ ਦੁੱਲਾ ਬੱਗੇ ਪਿੰਡ ਵਾਲਾ ਕਦੋਂ ਆਵੇਗਾ। ਤੇ ਅਮਰੀਕ ਸਿੰਘ ਦੁੱਲੇ ਦੀ ਆਮਦ ਤੇ ਤੂੰ ਵੀ ਦੋ ਸ਼ਬਦ ਜ਼ਰੂਰ ਬੋਲਦੇ ਹੋ ਸੋਹਣਿਆ, ਦੁੱਲੇ ਨੂੰ ਦੁਨੀਆ ਸਤਿਕਾਰ ਦਿੰਦੀ ਹੈ।
ਕਿ ਘਰ ਘਰ ਪੁੱਤ ਜੰਮਦੇ, ਦੁੱਲਾ ਬੱਗਾ ਨਹੀਂ ਕਿਸੇ ਨੇ ਬਣ ਜਾਣਾ। ਦੁੱਲਾ ਤੇ ਦੁੱਲਾ ਹੀ ਹੈ, ਕਿਉਂਕਿ ਦੁਨੀਆ ਇਹਦੇ ਪਿੱਛੇ ਸ਼ੁਦਾਈ ਹੋਈ ਫਿਰਦੀ ਹੈ। ਦੁਨੀਆ ਦੇ ਵਿੱਚ ਕਰੇਜ਼ ਹੈ, ਹਰ ਇੱਕ ਦੇ ਬੁੱਲ੍ਹਾਂ ਦੇ ਨਾਮ ਹੈ। ਇਹ ਬੱਚਿਆਂ ਤੋਂ ਲੈ ਕੇ ਇਹ ਬਜ਼ੁਰਗਾਂ ਤੱਕ ਦਾ ਜੇ ਚਹੇਤਾ ਬਣਿਆ, ਇਹ ਆਪਣੀ ਮਿਹਨਤ ਕਰਕੇ, ਇਹ ਆਪਣੇ ਉਸਤਾਦ ਕਰਕੇ, ਇਹ ਆਪਣੀ ਸਾਫ਼ ਨੀਤ ਕਰਕੇ ਬਣਿਆ। ਜੇ ਨਹੀਂ ਯਕੀਨ ਤੇ ਪਹਿਲਾਂ ਜਿਹੜੇ ਵਰਲਡ ਕੱਪ ਹੋਏ, ਜਦੋਂ ਦੁੱਲਾ ਬੈਸਟ ਬਣਿਆ।